ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਦੋ ਖੇਤੀਬਾੜੀ ਦੇ ਸੰਦ, ਇੱਕ ਟਰਾਲਾ ਚੌਦਾਂ ਸੱਤ ਸਾਈਜ਼ ਦਾ ਤੇ ਦੂਜਾ ਸੋਨਾਲੀਕਾ ਲੈ ਕੇ ਆਏ ਆ। ਸਾਰਿਆਂ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਲੱਗਦਾ ਘੰਟੀ ਵਾਲਾ ਬਟਨ ਵੀ ਜ਼ਰੂਰ ਨੱਪ ਲੈਣ, ਤਾਂ ਕਿ ਚੈਨਲ ਤੇ ਆਉਣ ਵਾਲੀ ਹਰ ਇੱਕ ਅਪਡੇਟ ਉਹਨਾਂ ਕੋਲੇ ਪਹਿਲਾਂ ਪਹੁੰਚ ਸਕੇ। ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦਿੰਨੇ ਤੁਹਾਨੂੰ ਪਹਿਲਾਂ ਟਰਾਲੇ ਬਾਰੇ ਜਾਣਕਾਰੀ। ਆ ਜਿਹੜਾ ਵੀਰੋ ਤੁਸੀਂ ਫੋਟੋਆਂ 'ਚ ਦੇਖ ਰਹੇ ਆ ਟਰਾਲਾ, ਇਹ ਚੌਦਾਂ ਸੱਤ ਸਾਈਜ਼ ਦਾ। ਬਾਕੀ ਇਹ ਟਰਾਲਾ ਫੈਂਸੀ ਲੁੱਕ ਦੇ ਵਿੱਚ ਤਿਆਰ ਹੋਇਆ ਪਿਆ, ਪੂਰਾ ਵਧੀਆ ਟਰਾਲਾ ਤਿਆਰ ਹੋਇਆ ਪਿਆ। ਜੋਤ ਐਗਰੀ ਵਰਕਸ ਤੋਂ ਟਰਾਲਾ ਤਿਆਰ ਹੋਇਆ ਪਿਆ, ਵਧੀਆ ਵਧੀਆ ਕੁਆਲਿਟੀ ਦਾ ਰੰਗ ਪੇਂਟ ਹੋਇਆ ਪਿਆ। ਬਾਕੀ ਟਰਾਲੇ ਨੂੰ ਜਾਲੀ ਵਾਲਾ ਬੈੱਡ ਲੱਗਾ ਪਿਆ ਤੇ ਬਈ ਇਹ ਟਰਾਲਾ ਡਬਲ ਜੈਕ ਵਾਲਾ, ਜੈਕ ਟਰਾਲੇ ਨੂੰ ਲੱਗਿਆ ਪਿਆ। ਬਾਕੀ ਟਰਾਲੇ ਦੇ ਚਾਰੇ ਟਾਇਰ ਪੱਕੇ ਵਧੀਆ ਕੰਪਨੀ ਦੇ ਲੱਗੇ ਵੇ ਆ, ਦਸ ਇੰਚੀ ਚਾਸੀ ਤੇ ਦਸ ਨਟੀ ਹੱਬ ਲੱਗੀ ਵੀ ਆ। ਬਾਕੀ ਮੂਹਰੋਂ ਵੀ ਤੁਸੀਂ ਟਰਾਲਾ ਦੇਖ ਰਹੇ ਆ, ਟਰਾਲੇ 'ਚ ਕੋਈ ਵੀ ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਮਗਰਲੇ ਪਾਸੇ ਵੀ ਟਰਾਲੇ ਦੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ। ਤੇ ਬਾਕੀ ਮਾਲਕ ਵੀਰ ਦੱਸਦਾ ਸੀ ਵੀ ਜਿਹੜਾ ਇਹਦਾ ਟਰਾਲੇ ਦਾ ਡਾਲਾ ਉਹ ਤਿੰਨਾਂ ਪਾਸਿਆਂ ਨੂੰ ਖੁੱਲ੍ਹਦਾ, ਸਾਈਡ ਨੂੰ ਵੀ ਖੁੱਲ੍ਹਦਾ, ਤਾਂਹ ਨੂੰ ਵੀ ਤੇ ਥੱਲੇ ਨੂੰ ਵੀ। ਬਾਕੀ ਟਰਾਲੇ ਦੇ ਨਾਲ ਜਿਹੜੀਆਂ ਡਾਲੇ ਵਾਲੀਆਂ ਪੱਤੀਆਂ ਹੁੰਦੀਆਂ ਉਹ ਵੀ ਤੁਹਾਨੂੰ ਨਾਲ ਮਿਲਣਗੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ। ਵੱਡਾ ਟੂਲ ਬਾਕਸ ਲੱਗਾ ਪਿਆ ਸਾਈਡ ਤੇ। ਬਾਕੀ ਇਹ ਟਰਾਲਾ ਡੇਹਲੋਂ ਏਰੀਏ ਦੇ ਵਿੱਚ ਖੜ੍ਹਾ, ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਬਾਕੀ ਆਪਾਂ ਤੁਹਾਨੂੰ ਸਾਈਜ਼ ਇਹਦਾ ਦੱਸ ਹੀ ਦਿੱਤਾ ਵੀ ਚੌਦਾਂ ਸੱਤ ਸਾਈਜ਼ ਦਾ ਤੇ ਜੈਕ ਵਾਲਾ ਟਰਾਲਾ ਇਹ। ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ, ਜਿਹਦੇ 'ਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਕਰ ਦੂਗਾ। ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਗਿਆ ਉਹਦੇ ਲਈ ਮਾਲਕ ਵੀਰ ਸਪੈਸ਼ਲ ਡਿਸਕਾਊਂਟ ਕਰ ਦੂਗਾ। ਦੋ ਲੱਖ ਤੀਹ ਹਜ਼ਾਰ 'ਚੋਂ ਆਪਣੇ ਸਬਸਕ੍ਰਾਈਬਰ ਦਾ ਡਿਸਕਾਊਂਟ ਜ਼ਰੂਰ ਕੀਤਾ ਜਾਊਗਾ। ਬਾਕੀ ਸਾਰਾ ਟਰਾਲਾ ਹੈਵੀ ਮਾਲ 'ਚ ਤਿਆਰ ਹੋਇਆ ਵਿਆ, ਕਿਸੇ ਵੀ ਪਾਸਿਓਂ ਕੋਈ ਵੀ ਲਾਂਭਾ ਨਹੀਂ। ਬਾਕੀ ਲੋਕੇਸ਼ਨ ਵਗੈਰਾ ਮੰਗਾ ਕੇ ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਉੱਥੇ ਜਾ ਕੇ ਆਪਣੀ ਤਸੱਲੀ ਕਰਕੇ ਰੇਟ ਵਗੈਰਾ ਮੰਗਾ ਕੇ ਮਾਲਕ ਨਾਲ ਤੁਸੀਂ ਸੌਦਾ ਕਰ ਸਕਦੇ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਟਰੈਕਟਰ ਦੀ, ਜਿਹੜਾ ਆਪਾਂ ਸੇਲ ਲਈ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਵਾਜਬ ਰੇਟ ਦਾ ਤੇ ਛੋਟੇ ਜ਼ਿਮੀਂਦਾਰਾਂ ਲਈ ਬਹੁਤ ਹੀ ਲਾਹੇਵੰਦ ਟਰੈਕਟਰ ਆ। ਆ ਵੀਰੋ ਜਿਹੜਾ ਤੁਸੀਂ ਫੋਟੋਆਂ 'ਚ ਟਰੈਕਟਰ ਦੇਖ ਰਹੇ ਆ ਸੋਨਾਲੀਕੇ ਦਾ, ਸੋਨਾਲੀਕਾ ਸੱਤ ਸੌ ਬੱਤੀ, ਇਹ ਚੌਂਤੀ ਐਚ ਪੀ ਕੈਟਾਗਰੀ ਦੇ ਵਿੱਚ ਆਉਂਦਾ। ਬਾਕੀ ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ, ਹਰਿਆਣਾ ਨੰਬਰ ਆ, ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਆ।
ਬਾਕੀ ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਦੋ ਹਜ਼ਾਰ ਇੱਕ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ। ਮਾਲਕ ਨੇ ਪੂਰੀ ਸਾਂਭ ਸੰਭਾਲ 'ਚ ਰੱਖਿਆ ਹੋਇਆ ਟਰੈਕਟਰ। ਬਾਕੀ ਅਸੈਸਰੀ ਫੋਟੋਆਂ ਤੇ ਡੰਡਾ ਫੱਟੀ, ਬੰਪਰ, ਛਤਰੀ, ਉਹ ਸਾਰਾ ਕੁਛ ਲੱਗਿਆ ਹੋਇਆ। ਸੌਦਾ ਕਰਨ ਤੋਂ ਬਾਅਦ ਤੁਹਾਨੂੰ ਉਵੇਂ ਮਿਲੂਗਾ। ਬਾਕੀ ਟਰੈਕਟਰ ਦੇ ਚਾਰੇ ਟਾਇਰ ਵਧੀਆ ਕੰਪਨੀ ਦੇ ਲੱਗੇ ਆ। ਬਾਕੀ ਪੈਰਦਾਨਾਂ ਤੋਂ, ਲੈਫਟ ਟਾਪੇ ਗੇਅਰ ਕੋਲੋਂ ਤੁਸੀਂ ਟਰੈਕਟਰ ਦਾ ਰੰਗ ਦੇਖ ਸਕਦੇ ਆ। ਰੰਗ ਪੇਂਟ ਟਰੈਕਟਰ ਤੇ ਪੂਰਾ ਵਧੀਆ ਪਿਆ। ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਪੂਰੀ ਸੰਭਾਈ ਰੱਖੀ ਹੋਈ ਆ। ਬਾਕੀ ਟਰੈਕਟਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਨੰਬਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਹਰਿਆਣੇ ਦਾ, ਤੇ ਕਾਗਜ਼ ਪੱਤਰ ਮਾਲਕ ਵੀਰ ਤੁਹਾਨੂੰ ਪੂਰੇ ਦੇਣਗੇ। ਬਾਕੀ ਇੰਜਨ ਗੇਅਰ ਲੈਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ। ਜਾਇਜ਼ ਰੇਟ ਦਾ ਟਰੈਕਟਰ ਆ ਬਿਲਕੁਲ। ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਮਾਲਕ ਵੀਰ ਇਹਦੀ ਕੀਮਤ ਰੱਖਦੇ ਆ ਕੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਜਿਹ 'ਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੇ ਛੋਟੇ ਕੰਮ ਨੂੰ ਟਰੈਕਟਰ ਲੈਣਾ, ਉਹਦੇ ਲਈ ਇਹ ਬਹੁਤ ਵਧੀਆ ਟਰੈਕਟਰ ਆ। ਖਰਚਾ ਇਹਦਾ ਬਹੁਤ ਘੱਟ ਆ। ਅਤੇ ਬਾਕੀ ਜਿਹੜੇ ਕਿਸੇ ਵੀਰ ਨੇ ਹੁਣ ਜਿਵੇਂ ਆਲੂਆਂ ਦਾ ਸੀਜ਼ਨ ਆ ਰਿਹਾ, ਆਲੂਆਂ ਦੇ ਕੰਮ ਲਈ ਲੈਣਾ ਟਰੈਕਟਰ ਲੈਫਟ ਦਾ ਬਹੁਤ ਕਾਮਯਾਬ ਆ। ਬਾਕੀ ਕੀਮਤ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਵੀ ਇਹਦੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਅਤੇ ਨੰਬਰ ਹਰਿਆਣਾ। ਬਾਕੀ ਟਰੈਕਟਰ ਦੀ ਪੂਰੀ ਮਾਲਕ ਵੀਰ ਦੀ ਜ਼ਿੰਮੇਵਾਰੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ। ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਕੋਲ ਜਾ ਕੇ ਆਪਣਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।